ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਜਿਹੜਾ ਮਸਲੀਨ ਦੁਪੱਟੇ ਨਾਲ ਏਕੇ ਬ੍ਰਾਂਡ ਦੇ ਲੈ ਕੇ ਆਏ। ਏਕੇ ਟੈਕਸ ਦਾ ਬ੍ਰਾਂਡ ਹੋਊਗਾ, ਬਹੁਤ ਜ਼ਿਆਦਾ ਪਿਓਰ ਕਾਟਨ ਹੋਊਗੀ, ਕੁਆਲਿਟੀ ਗੁੱਡ ਹੋਊਗੀ, ਫੈਂਸੀ ਸੂਟ ਹੋਣਗੇ। ਕਈ ਮੇਰੀ ਭੈਣਾਂ ਦੀ ਡਿਮਾਂਡ ਆ ਰਹੀ ਸੀ ਫੈਂਸੀ ਸੂਟਾਂ ਦੀ। ਭੈਣਾਂ ਦੀ ਇੱਦਾਂ ਡਿਮਾਂਡ ਆਉਂਦੀ ਰਹਿੰਦੀ ਆ ਵੀ ਮਿਕਸ ਜੀ ਵੀਡੀਓ ਲਾਇਆ ਕਰੋ, ਇਸ ਲਈ ਆਪਾਂ ਪਿਛਲੇ ਇੱਕ ਦੋ ਦੋ ਚਾਰ ਦਿਨਾਂ ਤੋਂ ਜਿਹੜੀ ਆਪਾਂ ਵੀਡੀਓ ਲਾ ਰਹੇ ਸੀ, ਠੀਕ ਰੀਜ਼ਨੇਬਲ ਪ੍ਰਾਈਸ ਲਾ ਰਹੇ ਸੀ। ਅੱਜ ਜਿਹੜੇ ਆਪਾਂ ਲੈ ਸੂਟ ਲੈ ਕੇ ਆਏ, ਥੋੜ੍ਹੇ ਜਿਹੇ ਫੈਂਸੀ ਲੈ ਕੇ ਆਏ। ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਆ, ਕਿਸੇ ਨੂੰ ਕੋਈ ਕਲਰ ਪਸੰਦ ਆ, ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਉਂਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਦਿਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਨਾਲ ਦੇ ਭੈਣ ਭਰਾਵਾਂ ਨੂੰ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹ ਵੀ ਆਪਣੇ ਨਾਲ ਜੁੜ ਸਕਣ ਤੇ ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਣ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ। ਅੱਜ ਵਾਲਾ ਜਿਹੜਾ ਫਸਟ ਸੂਟ ਰਹਿਣ ਵਾਲਾ ਗਾ, ਪਿੰਕ ਕਲਰ ਦਾ ਰਹਿਣ ਵਾਲਾ ਗਾ। ਬਹੁਤ ਜ਼ਿਆਦਾ ਫੈਂਸੀ ਜਿਹੀ ਆਈਟਮ ਆਗੀ, ਬਾਕੀ ਤੁਹਾਡੇ ਰੇਟ 'ਚ ਰਹਿਣ ਵਾਲੀ ਆ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗੇ। ਡਿਜ਼ਾਈਨਿੰਗ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆਂਗੇ। ਡਿਜ਼ਾਈਨ ਬਦਲ ਕੇ ਆਇਆਗਾ। ਕਾਟਨ ਆਪਾਂ ਇਹ ਪਹਿਲਾਂ ਕਈ ਵਾਰੀ ਸੇਲ ਕਰਤੀ ਹੈਗੀ। ਸੇਮ ਡਿਜ਼ਾਈਨ ਪ੍ਰਿੰਟ, ਇਦਾਂ ਦਾ ਕਨਸੈਪਟ ਆਪਾਂ ਪਹਿਲਾਂ ਕਈ ਵਾਰੀ ਸੇਲ ਕਰ ਚੁੱਕੇ ਆਂਗੇ। ਦੇਖ ਸਕਦੇ ਹੋ, ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ। ਨੈਕ ਤੇ ਜਿਹੜੀ ਵਰਕ ਨਾਲ ਸਾਰੇ ਪੱਟੀ ਮਿਲੂਗੀ ਤੁਹਾਨੂੰ, ਨੈਕ ਤੇ ਵਰਕ ਮਿਲੂਗਾ। ਪਿੰਕ ਕਲਰ ਦਾ ਸੂਟ ਆ, ਬੇਸ ਕਲਰ ਹੈਗਾ ਜਿਹੜਾ ਉਹ ਲਾਈਟ ਰਹਿਣ ਵਾਲਾ ਗਾ, ਲਾਈਟ ਦੇ ਵਿੱਚ ਪਿੰਕ ਦਾ ਕੰਟਰਾਸਟ ਬਣਿਆ ਹੋਇਆ ਗਾ। ਆਹ ਵਾਲਾ ਇੱਕ ਫਲਾਰ ਆਉਣਾ ਗਾ ਇਹਦੇ ਸੈਂਟਰ 'ਚ, ਸੈਂਟਰ 'ਚ ਫਲਾਰ ਰਹਿਣ ਵਾਲਾ ਗਾ, ਚੈੱਕ ਕਰ ਸਕਦੇ ਹੋ। ਆਹ ਵਾਲਾ ਜਿਹੜਾ ਨਾਲ ਦੇ ਵਰਕ ਧਾਗੇ ਨਾਲ ਥ੍ਰੈਡ ਨਾਲ ਵਰਕ ਕੀਤਾ ਹੋਇਆ, ਇਹ ਘੇਰੇ ਤੇ ਮਿਲਣਾ ਤੁਹਾਨੂੰ। ਨਾਲ ਦੇ ਥ੍ਰੈਡ ਨਾਲ ਵਰਕ ਕੀਤਾ ਹੋਇਆ ਸਾਰਾ। ਆਹ ਵਾਲੇ ਜਿਹੜੇ ਬਣੇ ਹੋਏ ਨੇ ਪੈਨਲ ਜਾ ਰਹੇ ਨੇ, ਇਹ ਨਾਲ ਦੇ ਥ੍ਰੈਡ ਨਾਲ ਵਰਕ ਮਿਲੂਗਾ ਤੁਹਾਨੂੰ। ਜਿੱਦਾਂ ਦਾ ਪਿੰਕ ਕਲਰ ਦਾ ਸੂਟ ਆ, ਉਦਾਂ ਦਾ ਹੀ ਤੁਹਾਨੂੰ ਵਰਕ ਮਿਲਣਾਗਾ। ਇਹ ਫਰੰਟ ਡਿਜ਼ਾਈਨਿੰਗ ਆ ਗਈ ਸੂਟ ਦੀ, ਇਹ ਬੈਕ ਆ ਗਈ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਆ। ਇਹਦੇ ਨਾਲ ਦੀ ਕਾਟਨ ਆਪਾਂ ਬਾਹਰੇ ਵੀ ਭੇਜੀ ਆ ਸਟਿਚਿੰਗ ਕਰਕੇ, ਬਹੁਤ ਵਧੀਆ ਰਿਸਪੌਂਸ ਆ। ਬਾਟਮ ਰੱਖੀ ਹੋਈ ਆ ਜਿਹੜੀ, ਇਹਦੇ ਨਾਲ ਸੈਲਫ ਪ੍ਰਿੰਟ ਰਹਿਣ ਵਾਲੀ ਆ। ਸੈਲਫ ਪ੍ਰਿੰਟ ਬਾਟਮ ਨਾਲ ਮਿਲਣਾ ਹੈ ਤੁਹਾਨੂੰ। ਸੈਲਫ ਤੁਹਾਨੂੰ ਨਹੀਂ ਦਿਖਣਾ ਹੈਗਾ ਵੀਡੀਓ ਦੇ ਵਿੱਚ, ਆਪਾਂ ਨੇੜੇ ਤੋਂ ਕਰਕੇ ਦਿਖਾ ਦਿੰਦੇ ਹਾਂ ਜੇ ਤੁਹਾਨੂੰ ਦਿਖਦਾ, ਬਟ ਇਹਦੀ ਬਾਟਮ ਦੇ ਵਿੱਚ ਜਿਹੜਾ ਹੈਗਾ ਸੈਲਫ ਹੈਗਾ, ਸੈਲਫ ਪ੍ਰਿੰਟ ਨਾਲ ਮਿਲਣਾ ਤੁਹਾਨੂੰ ਇਹ ਵਾਲਾ ਸੂਟ। ਦੁਪੱਟਾ ਵੀ ਜਿਹੜਾ ਇਹਦਾ ਰਹਿਣ ਵਾਲਾ ਗਾ ਨਾ, ਬਹੁਤ ਜ਼ਿਆਦਾ ਵਧੀਆ ਲਾਇਆ ਹੋਇਆ ਗਾ, ਪਿਓਰ।
ਇੱਕ ਪੀਸ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ। ਖੁੱਲੇ ਡੁੱਲੇ ਦੁਪੱਟੇ ਹੁੰਦੇ ਨੇ, ਮਸਲੀਨ ਦਾ ਦੁਪੱਟਾ ਗਾ। ਏਕੇ ਟੈਕਸ ਦੀ ਕਾਟਨ ਆ, ਪਿਓਰ ਮਸਲੀਨ ਦਾ ਦੁਪੱਟਾ ਲਾਇਆ ਹੋਇਆਗਾ। ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟੇ ਦੀ ਡਿਜ਼ਾਈਨਿੰਗ, ਬਹੁਤ ਜ਼ਿਆਦਾ ਵਧੀਆ। ਆਪਣੀ ਜਿਹੜੀ ਵੀਡੀਓ ਦਾ ਟਾਈਮਿੰਗ ਆ, ਉਹ ਆਪਾਂ ਚੇਂਜ ਕਰ ਦਿੱਤਾ ਗਾ। ਹੁਣ ਆਪਣੀ ਮਾਰਨਿੰਗ ਵੀਡੀਓ ਗਿਆਰਾਂ ਵਜੇ ਆਇਆ ਕਰੂ। ਸਾਰੀਆਂ ਮੇਰੀਆਂ ਭੈਣਾਂ ਵੀਡੀਓ ਜ਼ਰੂਰ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ, ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰਾ ਲਿਆ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੋਹਣੇ ਸੋਹਣੇ ਸੂਟ ਦੇਖ ਸਕੋ। ਚੈੱਕ ਕਰ ਸਕਦੇ ਹੋ। ਫਸਟ ਕਲਰ ਆ ਗਿਆ ਪਿੰਕ। ਇਹਨਾਂ 'ਚ ਸੂਟਾਂ 'ਚ ਜਿਹੜੇ 'ਚ ਕਲਰ ਆਉਂਦੇ ਨੇ ਨਾ ਸਾਰੇ, ਉਹ ਵੀ ਬਹੁਤ ਜ਼ਿਆਦਾ ਸੋਹਣੇ ਸੋਹਣੇ ਆਉਂਦੇ ਨੇ ਅੱਜ ਵਾਲੇ ਸਟੱਫ 'ਚ। ਪਿੰਕ ਆ ਗਿਆ। ਅਗਲਾ ਕਲਰ ਆ ਗਿਆ ਆਪਣੇ ਕੋਲੇ ਫਰੋਜ਼ ਫਰੋਜੀ ਫਰੋਜੀ ਕਲਰ ਦਾ ਸੂਟ ਹੈਗਾ। ਜਿੱਦਾਂ ਮਰਜ਼ੀ ਤੁਸੀਂ ਟੈਨਸ਼ਨ ਫਰੀ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਆਪਾਂ ਧੋਖੇ 'ਚ ਰੱਖ ਕੇ ਤੁਹਾਨੂੰ ਕੁਛ ਨਹੀਂ ਭੇਜਾਂਗੇ, ਕਿਉਂਕਿ ਜਿੰਨਾ ਕੁ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ, ਮੇਰੀ ਇਹੀ ਇੱਛਾ ਹੁੰਦੀ ਆ ਵੀ ਉਹ ਮੈਂ ਭੈਣਾਂ ਤੱਕ ਪਹੁੰਚਦਾ ਕਰਾਂ। ਭੈਣਾਂ ਤੱਕ ਆਪਾਂ ਪਹੁੰਚਦਾ ਕਰਦੇ ਵੀ ਹਾਂ। ਜਿੰਨੇ ਕੁ ਆਪਣੇ ਨਾਲ ਕਸਟਮਰ ਜੁੜੇ ਹੋਏ ਨੇ, ਬਹੁਤ ਜ਼ਿਆਦਾ ਹੈਪੀ ਨੇ, ਉਹਨਾਂ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਆਂਗੇ। ਡਿਜ਼ਾਈਨਿੰਗ ਆਪ ਸਾਰੇ ਸੂਟਾਂ ਦੀ ਸੇਮ ਰਹਿਣ ਵਾਲੀ ਆ, ਆਪਾਂ ਤੁਹਾਨੂੰ ਚੈੱਕ ਕਰਵਾਤੀ ਆ। ਨਾਲ ਰਹਿਣ ਵਾਲਾ ਮਸਲੀਨ ਦਾ ਦੁਪੱਟਾ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਫਰੋਜੀ। ਥਰਡ ਕਲਰ ਆਪਣੇ ਕੋਲੇ ਆ ਗਿਆ ਯੈਲੋ 'ਚ। ਯੈਲੋ ਕਲਰ ਦਾ ਸੂਟ ਆ ਗਿਆ, ਚੈੱਕ ਕਰ ਸਕਦੇ ਹੋ ਤੁਸੀਂ। ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਜਿਹਾ ਸ਼ੇਡ ਹੈਗਾ। ਕੰਟਰਾਸਟ ਬਾਟਮ ਰੱਖੀ ਹੋਈ ਹੈ ਇਹਦੇ ਨਾਲ ਸੈਲਫ ਪ੍ਰਿੰਟ। ਸੈਲਫ ਤੁਹਾਨੂੰ ਨਹੀਂ ਦਿਖਣਾ ਹੈਗਾ, ਸ਼ਾਇਦ ਵੀਡੀਓ ਦੇ ਵਿੱਚ ਹੋ ਸਕੇ ਭੈਣਾਂ ਨੂੰ ਦਿਖ ਵੀ ਜਾਵੇ। ਅਗਰ ਨਾ ਦਿਖਿਆ ਤਾਂ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਇਹ ਸੈਲਫ ਪ੍ਰਿੰਟ ਬਾਟਮ ਰੱਖੀ ਹੋਈ ਹੈ। ਬਹੁਤ ਜ਼ਿਆਦਾ ਹਾਈ ਕੁਆਲਿਟੀ ਦੀ ਕਾਟਨ ਲੱਗੀ ਹੋਈ ਹੈ ਇਹਨੂੰ। ਨਾਲ ਇਹਦੇ ਰੱਖਿਆ ਹੋਇਆ ਮਸਲੀਨ ਦਾ ਦੁਪੱਟਾ। ਜਿੱਦਾਂ ਮਰਜ਼ੀ ਭੈਣਾਂ ਟੈਨਸ਼ਨ ਫਰੀ ਸਾਨੂੰ ਆਰਡਰ ਕਰ ਸਕਦੇ ਹੋ ਸੂਟਾਂ ਦਾ। ਅੱਜ ਦੇਖ ਸਕਦੇ ਹੋਗੇ ਤੁਸੀਂ, ਆਹ ਵਾਲਾ ਇਹਦਾ ਦੁਪੱਟਾ ਰੱਖਿਆ ਹੋਇਆ। ਦੁਪੱਟਾ ਜਿਹੜਾ ਬਹੁਤ ਖੁੱਲ੍ਹਾ ਡੁੱਲਾ, ਬਾਕੀ ਇਹਨੂੰ ਧੋਤੇ ਤੋਂ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਦੁਪੱਟੇ ਨੂੰ, ਕਿਉਂਕਿ ਇਹ ਮਸਲੀਨ ਹੈਗਾ, ਮਸਲੀਨ ਦਾ ਦੁਪੱਟਾ ਹੁੰਦਾਗਾ। ਅਗਲਾ ਕਲਰ ਆ ਗਿਆ ਆਪਣੇ ਕੋਲੇ ਗ੍ਰੇ। ਗ੍ਰੇ ਕਲਰ ਦਾ ਸੂਟ ਆ ਗਿਆ, ਚੈੱਕ ਕਰ ਸਕਦੇ ਹੋ। ਸੇਮ ਡਿਜ਼ਾਈਨਿੰਗ ਆ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਤੀ ਆ। ਅੱਜ ਇਹ ਸੀ ਅੱਜ ਵਾਲੇ ਆਪਣੇ ਸੋਹਣੇ ਸੋਹਣੇ ਸੂਟ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਆਪਣੇ ਸੂਟ ਘਰ ਤੱਕ ਮੰਗਵਾ ਸਕਦੇ ਹੋ। ਵੀਡੀਓ ਦਾ ਟਾਈਮਿੰਗ ਜਿਹੜਾ ਆਪਾਂ ਚੇਂਜ ਕਰਕੇ ਸਵੇਰ ਮਾਰਨਿੰਗ ਗਿਆਰਾਂ ਵਜੇ ਦਾ ਕਰ ਦਿੱਤਾਗਾ। ਪਲੀਜ਼ ਭੈਣਾਂ ਨੂੰ ਰਿਕੁਐਸਟ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ, ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰ ਲਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੋਹਣੇ ਸੋਹਣੇ ਸੂਟ ਘਰ ਬੈਠੇ ਦੇਖ ਸਕੋ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।